ਰਵਿਦਾਸੀਆ ਇੱਥੇ ਪਹੁੰਚੇ ਤੇ ਜਿੰਨੀ ਵੀ ਪੰਜਾਬ ਦੀ ਟੀਮ ਪਹੁੰਚੀ ਹੈ, ਡਿਸਟ੍ਰਿਕਟ ਦੀ ਟੀਮ ਪਹੁੰਚੀ ਹੈ, ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਪਿੰਡਾਂ ਦੇ ਵਿੱਚੋਂ ਸਾਥੀ ਸਾਹਿਬਾਨ ਪਹੁੰਚੇ ਨੇ। ਪਿੰਡ ਜਗਿਆਲ ਦੇ ਵਿੱਚ ਆਉਣ ਤੇ, ਗੁਰੂ ਘਰ ਦੇ ਵਿੱਚ ਆਉਣ ਤੇ ਉਹਨਾਂ ਸਾਰੀਆਂ ਹੀ ਸੰਗਤਾਂ ਦਾ, ਅਹੁਦੇਦਾਰ ਸਾਹਿਬਾਨਾਂ ਦਾ ਧੰਨਵਾਦ। ਜੀ ਆਇਆਂ ਨੂੰ, ਜਿੰਨੇ ਕਦਮ ਚੱਲ ਕੇ ਆਏ ਹੋ ਸਿਰ ਮੱਥੇ ਤੇ। ਸੋ ਮੇਰੇ ਵੀਰ ਜੀ ਅਜੇ ਜੀ ਹੁਣੀ ਬਹੁਤ ਵਧੀਆ ਵਿਚਾਰ ਕੀਤੇ ਨੇ ਕਿ ਸਾਨੂੰ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਨਾਲ ਜੁੜਨਾ ਚਾਹੀਦਾ ਹੈ। ਭਾਜੀ, ਸ਼ਾਇਦ ਮੈਂ ਦੋ ਹਜ਼ਾਰ ਸੱਤ ਤੋਂ ਇਸ ਨਗਰ ਦੇ ਵਿੱਚ ਆ ਰਿਹਾ ਹਾਂ, ਕਿਉਂਕਿ ਮੈਂ ਦੋ ਹਜ਼ਾਰ ਸੱਤ ਤੋਂ ਬਹੁਜਨ ਸਮਾਜ ਪਾਰਟੀ ਦਾ ਹਲਕਾ ਪ੍ਰੈਜ਼ੀਡੈਂਟ ਸੀ। ਸੋ ਆ ਜਿੰਨੇ ਵੀ ਨਗਰ ਚੱਲ ਕੇ ਗਏ ਆ, ਕਿਉਂਕਿ ਜੇ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਨੂੰ ਅੱਗੇ ਖੜਿਆ ਤੇ ਮਾਨਯਵਰ ਸਾਹਿਬ ਸ੍ਰੀ ਗੁਰੂ ਸਾਡੇ ਜਿਹੜੇ ਸਾਡੇ ਗੁਰੂ ਅੱਜ ਦੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਵਾਤੀ, ਸਾਡੇ ਗੁਰੂ ਦੀ ਬਾਣੀ ਨੂੰ ਖੜਿਆ ਅੱਗੇ। ਅੱਜ ਅਸੀਂ ਜੇ ਗੁਰੂ ਘਰ ਬਣਾਏ ਆ ਤੇ ਸੰਵਿਧਾਨਿਕ ਹੱਕ ਮਿਲ ਗਏ, ਅਸੀਂ ਆਪਣੇ ਗੁਰੂ ਘਰ ਬਣਾਏ, ਬਹੁਤ ਵਧੀਆ ਗੱਲ ਆ। ਕਿਉਂਕਿ ਅਸੀਂ ਗੁਰੂ ਘਰ ਦੀ ਲੜਾਈ ਇਸੇ ਲਈ ਕਰਦੇ ਆ, ਜੇ ਸਾਡਾ ਘਰ ਆ ਉੱਥੇ ਅਸੀਂ ਆਜ਼ਾਦੀ ਨਾਲ ਆ ਜਾ ਸਕਦੇ ਆ, ਨਹੀਂ ਤਾਂ ਦੂਜੇ ਗੁਰੂ ਘਰਾਂ ਵਿੱਚ ਸਾਨੂੰ ਪਾਬੰਦੀਆਂ ਬਹੁਤ ਲਿਖ ਕੇ ਲਾ ਦਿੰਦੇ ਆ, ਗੇਟ ਤੋਂ ਬਾਹਰ ਸਿਰ ਢੱਕ ਕੇ ਜੁੱਤੀਆਂ ਬਾਹਰ ਲਾਹ ਕੇ ਆਉਂਦੀਆਂ। ਸਤਿਕਾਰ ਤਾਂ ਅਸੀਂ ਆਪਣੇ ਗੁਰੂ ਦਾ ਆਪ ਕਰਦੇ, ਕਿਉਂਕਿ ਸਿਰ ਦੇ ਉੱਤੇ ਪਗੜੀ ਬੰਨ੍ਹਣ ਨਾਲ ਕੋਈ ਸਰਦਾਰ ਨਹੀਂ ਬਣ ਜਾਂਦਾ। ਸਿੱਖ ਪੜ੍ਹਨ ਨਾਲ, ਜੇ ਅਸੀਂ ਗੁਰੂ ਮਹਾਰਾਜ ਦੀ ਬਾਣੀ ਅੰਦਰ ਰੱਖੀ ਹੈ ਨਾ, ਜੇ ਅਸੀਂ ਉਹਨੂੰ ਪੜ੍ਹਾਂਗੇ, ਅਸੀਂ ਗਿਆਨ ਪੂਰਾ ਪ੍ਰਾਪਤ ਕਰ ਲਵਾਂਗੇ। ਤੇ ਗਿਆਨ ਇੱਥੇ ਹੁੰਦਾ ਆ। ਮੇਰੀ ਕਾਫੀ ਗੁਰਸਿੱਖਾਂ ਨਾਲ ਇਦਾਂ ਹੀ ਗੱਲਬਾਤ ਹੁੰਦੀ ਰਹਿੰਦੀ, ਉਹਨਾਂ ਨੇ ਇਹ ਗੱਲ ਕਹੀ, ਬਾਬਾ ਜੀ ਗਿਆਨ ਤੁਸੀਂ ਮੇਰੇ ਨਾਲ ਵਿਚਾਰ ਵਟਾਂਦਰਾ ਕਰਨੀ ਹੈ ਤੇ ਕਿਤੇ ਟੇਬਲ ਤੇ ਬੈਠੋ, ਅਸੀਂ ਗੱਲਾਂ ਕਰੀਏ। ਜਾਂ ਤਾਂ ਤੁਸੀਂ ਗੁਰੂ ਘਰਾਂ ਦੇ ਵਿੱਚ ਲਿਖ ਕੇ ਲਾ, ਇੱਕ ਤਾਂ ਤੁਸੀਂ ਕਹਿ ਰਹੇ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਦੂਜੇ ਬੰਨੇ ਅਕਾਲ ਤਖਤ ਵਾਲੇ ਕੁਝ ਹੋਰ ਹੀ ਫੈਸਲਾ ਦੇਈ ਜਾ ਰਹੇ ਨੇ। ਕਿਉਂਕਿ ਮੈਨੂੰ ਚੌਦਾਂ ਤੋਂ ਪੰਦਰਾਂ ਸਾਲ ਹੋ ਗਏ ਕਾਂਸ਼ੀ ਬਨਾਰਸ ਜਾਂਦੇ ਨੂੰ, ਹਰੇਕ ਸਾਲ ਜਾਈਦਾ। ਐਤਕੀਂ ਮਹਾਰਾਜ ਦੀ ਇੰਨੀ ਕਿਰਪਾ ਹੋਈ, ਸੱਤ ਤਰੀਕ ਨੂੰ ਗਏ ਸੀ ਤੇ ਹੁਣੇ ਪੰਦਰਾਂ ਨੂੰ ਆਏ ਆ, ਤੇ ਹੁਣ ਗਿਆਰ੍ਹਵੇਂ ਮਹੀਨੇ ਫਿਰ ਸਾਢੇ ਛੇ ਸੌ ਦਾ ਜੱਥਾ ਜਾ ਰਿਹਾ ਫਿਰ ਦੁਬਾਰਾ। ਕਿਉਂਕਿ ਅਸੀਂ ਤਾਂ ਸੰਗਤ ਨੂੰ ਵੀ ਕਹਿ ਕੇ ਗਏ ਸ਼ਾਇਦ ਵੀ ਜੇ ਕਿਸੇ ਸੰਗਤ ਨੇ ਜਾਣਾ ਤੇ ਨਾਲ ਚੱਲੋ, ਅਸੀਂ ਫ੍ਰੀ ਖੜਾਂਗੇ। ਕਿਉਂਕਿ ਜਿਹੜਾ ਸਾਡੇ ਗੁਰੂ ਘਰ ਦੇ ਵਿੱਚ ਇੱਕ ਵਾਰੀ ਜਾਇਆ ਆ, ਉਹਨੇ ਬਾਰ-ਬਾਰ ਜਾਣਾ, ਜਿਹੜਾ ਇੱਕ ਵਾਰੀ ਜਾਇਆ ਆ ਉਹਨੇ ਗੁਰੂ ਰਵਿਦਾਸ ਮਹਾਰਾਜ ਦੇ ਨਾਲ ਹੀ ਜੁੜਨਾ ਆ। ਭਾਜੀ ਉਹਨੇ ਕਿਹਾ ਸੀ ਗੰਗਾ ਦੇਖਣੀ ਤਾਂ ਉੱਥੇ ਦੇਖੋ, ਪੱਥਰੀ ਤਰਦੀ ਦੇਖਣੀ ਤਾਂ ਉੱਥੇ ਦੇਖੋ। ਮੇਰੇ ਵੀਰ ਨੇ ਇੱਕ ਉਚਾਰਨ ਕੀਤਾ ਸੀ, ਚਰਨਾਂ ਦੇ ਵਿੱਚੋਂ ਪ੍ਰਗਟ ਹੋਈ। ਉਹ ਕਰਮਾਂ ਵਾਲੇ ਆ ਜੇ ਉੱਥੇ ਜਾ ਕੇ ਗੰਗਾ ਦੇਖਦੇ ਆ। ਸੋ ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਦੇ ਬਾਣੀ ਦੇ ਨਾਲ ਜੁੜੋ, ਗੁਰੂ ਘਰਾਂ ਦੇ ਨਾਲ ਜੁੜੋ। ਭਾਜੀ ਹੁਣੀ ਕਿਹਾ ਸੀ ਧਰਮ, ਸਹੀ ਗੱਲ ਆ, ਅਸੀਂ ਬਹੁਤ ਜ਼ਿਆਦਾ ਧਰਮਾਂ ਦੇ ਵਿੱਚ ਵੰਡੇ ਹੋਏ ਆ। ਸਿਰਫ ਸਾਡਾ ਹੀ ਸਮਾਜ, ਕਿਸੇ ਨੂੰ ਨਹੀਂ ਅਸੀਂ ਗਲਤ ਕਹਿਣਾ, ਕਿਉਂਕਿ ਅਸੀਂ ਚਾਰ ਘਰ ਦੇ ਮੈਂਬਰ ਨਹੀਂ ਇਕੱਠੇ ਹੋ ਕੇ ਬੈਠ ਸਕਦੇ, ਸਮਾਜ ਨੂੰ ਕਿੱਥੋਂ ਇਕੱਠੇ ਕਰਨਾ ਸੀ? ਚਾਚਾ ਕਿਸੇ ਪਾਸੇ, ਤਾਇਆ ਕਿਸੇ ਪਾਸੇ, ਭਰਾ ਕਿਸੇ ਪਾਸੇ। ਜਦੋਂ ਅਸੀਂ ਆਪਣੇ ਘਰ ਨੂੰ ਸਹੀ ਕਰ ਲਿਆ ਤੇ ਸਮਝ ਲਓ ਫਿਰ ਅਸੀਂ ਆਪਣੇ ਗੁਰੂ ਨੂੰ ਵੀ, ਕਿਉਂਕਿ ਸਾਡਾ ਅਸਲ ਪਿਓ ਆ ਉਹ।
ਸਾਡੀ ਕੁੱਲ ਆ ਉਹ, ਪਰ ਅਸੀਂ ਆਪਣੀ ਕੁੱਲ ਤੋਂ ਪਿੱਛੇ ਹੋ ਗਏ ਆ। ਸੋ ਸਾਧ ਸੰਗਤ ਜੀ, ਭਾਜੀ ਹੁਣ ਕਹੇ ਮਰਦਮਸ਼ੁਮਾਰੀ ਹੋਣੀ ਆ, ਖਿਆਲ ਰੱਖਿਓ, ਕਿਉਂਕਿ ਮਰਦਮਸ਼ੁਮਾਰੀ ਵੀ ਬੜੇ ਢੰਗ ਦੇ ਨਾਲ ਹੁੰਦੀ ਆ। ਮੈਂ ਦੋ ਹਜ਼ਾਰ ਸੱਤ ਦੇ ਵਿੱਚ ਸਰਪੰਚ ਵੀ ਰਹਿ ਚੁੱਕਿਆ ਹਾਂ ਜੀ, ਤੇ ਅਠਾਰਾਂ ਬਾਈ ਤੱਕ ਮੈਂ ਪ੍ਰੈਜ਼ੀਡੈਂਟ ਰਿਹਾ ਦਸੂਹੇ ਦਾ, ਇੰਚਾਰਜ, ਡਿਸਟ੍ਰਿਕਟ ਇੰਚਾਰਜ ਵੀ ਆ। ਪਰ ਸਾਧ ਸੰਗਤ ਜੀ, ਮਰਦਮਸ਼ੁਮਾਰੀ ਦੇ ਵਿੱਚ ਜਦੋਂ ਵੀ ਕਾਲਮ ਭਰਿਆ ਜਾਂਦਾ ਨਾ, ਇੰਨਾ ਚੇਤਾ ਰੱਖਿਓ, ਪੈਨਸਲ ਨਾਲ ਭਰਿਆ ਜਾਂਦਾ। ਤੁਹਾਡੇ ਸਾਹਮਣੇ ਲਿਖ ਦੇਣਾ ਉਹਨੇ ਪੈਨਸਲ ਨਾਲ, ਪਰ ਸਾਈਡ ਤੇ ਜਾ ਕੇ ਉਹਨੇ ਉਹ ਧਰਮ ਨੂੰ ਮਿਟਾ ਦੇਣਾ। ਯਾਦ ਰੱਖਿਓ, ਪੈਨ ਦੇ ਨਾਲ ਕਰਵਾਉਣਾ, ਕਿਉਂਕਿ ਪੈਨ ਦੇ ਉੱਤੇ ਕਾਂਟਾ ਨਹੀਂ ਚੱਲ ਸਕਦਾ ਉਸ ਪੇਜ ਦੇ ਉੱਤੇ। ਉਸ ਕਾਲਮ ਨੂੰ ਪੈਨ ਦੇ ਨਾਲ ਕਰਵਾਉਣਾ ਹੈ, ਪੈਨਸਲ ਦੇ ਨਾਲ ਨਹੀਂ ਕਰਵਾਉਣਾ, ਕਿਉਂਕਿ ਪੈਨਸਲ ਰਬੜ ਦੇ ਨਾਲ ਮਿਟਾਈ ਜਾ ਸਕਦੀ ਆ। ਸੋ ਆਪਣਾ ਜਿਹੜਾ ਧਰਮ ਆ, ਰਵਿਦਾਸੀਆ ਧਰਮ ਜ਼ਰੂਰ ਲਿਖਾਓ ਅਤੇ ਆਪਣੇ ਬੱਚਿਆਂ ਨੂੰ, ਭਾਈ ਨੂੰ ਵੀ ਦੱਸੋ, ਬੱਚਿਆਂ ਨੂੰ ਬਾਣੀ ਨਾਲ ਜ਼ਰੂਰ ਜੋੜੋ, ਕਿਉਂਕਿ ਸਾਡੇ ਸ਼ਾਇਦ ਮੈਂ ਇੱਥੇ ਵੀ ਬੈਠਾ ਆ, ਸਾਡੇ ਬੱਚਿਆਂ ਨੂੰ ਇਹ ਨਹੀਂ ਪਤਾ ਹੋਣਾ ਵੀ ਸਾਡੇ ਗੁਰੂ ਰਵਿਦਾਸ ਮਹਾਰਾਜ ਦਾ ਪਰਿਵਾਰ ਕੌਣ ਕੌਣ ਸੀ। ਜਦੋਂ ਅਸੀਂ ਆਪਣੇ ਬੱਚਿਆਂ ਨੂੰ ਪਰਿਵਾਰ ਨਾਲ ਨਾ ਜੋੜਨਾ, ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਨਾਲ ਨਹੀਂ ਜੋੜਨਾ, ਤੇ ਸ਼ਾਇਦ ਫਿਰ ਸਾਡਾ ਗੁਰੂ ਘਰ ਆਇਆਂ ਦਾ ਕੋਈ ਫਾਇਦਾ ਨਹੀਂ। ਕਿਉਂਕਿ ਛੋਟੇ ਛੋਟੇ ਸੀ, ਸਕੂਲਾਂ ਦੇ ਵਿੱਚ ਪੜ੍ਹਦੇ ਸੀ, ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਸਤਾਵ ਪੜ੍ਹਦੇ ਆਏ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਸਤਾਵ ਪੜ੍ਹਦੇ ਆਏ। ਕਿਆ ਸਰਕਾਰਾਂ ਨੇ ਉਦੋਂ